ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਸੰਜੇ ਸਿੰਘ ਦੁਆਰਾ ਲਿਖੀ ਗਈ ਨਰਿੰਦਰ ਮੋਦੀ ਨੂੰ ਚਿੱਠੀ ਬਾਰੇ ਤੇ ਨਾਲ ਹੀ ਭਗਵੰਤ ਸਿੰਘ ਮਾਨ ਦੇ ਰੋਡ ਸ਼ੋਅ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਆਮ ਆਦਮੀ ਪਾਰਟੀ ਤੋਂ ਰਾਜ ਸਭਾ ਮੈਂਬਰ ਸੰਜੇ ਸਿੰਘ ਹੋਣਾ ਦੇ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ, ਚਿੱਠੀ ਲਿਖੀ ਜਾਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਕੀ ਗੱਲ ਉਹਦੇ ਵਿੱਚ ਲਿਖੀ ਜਾਂਦੀ ਹੈ ਤੇ ਕੀ ਲੱਗਦਾ ਉਸ ਚਿੱਠੀ ਤੋਂ ਬਾਅਦ ਕੀ ਹੋ ਸਕਦਾ ਅੱਗੇ ਦਾ?
ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਤੇ ਸੀਨੀਅਰ ਆਗੂ ਸੰਜੇ ਸਿੰਘ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ।
ਜੀ
ਬੜੀ ਖਾਸ ਚਿੱਠੀ ਇਹ ਮੰਨੀ ਜਾ ਰਹੀ ਹੈ ਔਰ ਇਸ ਚਿੱਠੀ ਦੇ ਵਿੱਚ ਜੋ ਕੁਝ ਲਿਖਿਆ ਬੜਾ ਹੈਰਾਨ ਕਰਨ ਵਾਲਾ ਹੈ। ਭੁਪਿੰਦਰ ਜੀ, ਜਿਸ ਢੰਗ ਨਾਲ ਪਤਾ ਹੀ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਤਿਹਾੜ ਜੇਲ੍ਹ ਦੇ ਵਿੱਚ ਨੇ ਇਸ ਵੇਲੇ। ਸੋ ਪਹਿਲਾਂ ਵੀ ਇਹ ਗੱਲਾਂ ਉੱਠੀਆਂ ਸੀਗੀਆਂ ਕਿ ਤਿਹਾੜ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਇਨਸੂਲਿਨ ਨਹੀਂ ਦਿੱਤੀ ਜਾ ਰਹੀ ਤੇ ਆਮ ਆਦਮੀ ਪਾਰਟੀ ਵੱਲੋਂ ਵੱਖ-ਵੱਖ ਦੋਸ਼ ਜਿਹੜੇ ਨੇ ਉਹ ਤਿਹਾੜ ਜੇਲ੍ਹ ਪ੍ਰਸ਼ਾਸਨ ਤੇ ਲਾਏ ਜਾ ਰਹੇ ਨੇ। ਸੋ ਹੁਣ ਜਿਹੜੀ ਚਿੱਠੀ ਲਿਖੀ ਹੈ ਸੰਜੇ ਸਿੰਘ ਵੱਲੋਂ, ਉਹਦੇ 'ਚ ਵੀ ਦੋਸ਼ ਜਿਹੜੇ ਲਾਏ ਨੇ ਜੇਲ੍ਹ ਪ੍ਰਸ਼ਾਸਨ ਤੇ ਕਿ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਜਿਸ ਢੰਗ ਨਾਲ ਇੱਕ ਬਹੁਤ ਵੱਡਾ ਜਸੂਸ ਹੁੰਦਾ, ਉਸ ਤਰੀਕੇ ਨਾਲ ਜਸੂਸੀ ਜਿਹੜੀ ਆ ਅਰਵਿੰਦ ਕੇਜਰੀਵਾਲ ਦੀ ਕੀਤੀ ਜਾ ਰਹੀ ਹੈ। ਉਹਨਾਂ ਦੇ ਕੈਮਰੇ ਸੀਸੀਟੀਵੀ ਦੇ ਥਰੂ ਉਹਨਾਂ ਤੇ ਚੌਵੀ ਘੰਟੇ ਨਿਗਰਾਨੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਚਾਹੇ ਬਾਥਰੂਮ ਹੋਵੇ ਚਾਹੇ ਕਿਤੇ ਹੋਵੇ, ਉਹਨਾਂ ਨੂੰ ਚੌਵੀ ਘੰਟੇ ਨਜ਼ਰੋਂ ਓਹਲੇ ਨਹੀਂ ਹੋਣ ਦਿੱਤਾ ਜਾ ਰਿਹਾ। ਸੋ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ, ਇੱਥੋਂ ਤੱਕ ਕਿ ਜਿਹੜੇ ਸੰਜੇ ਸਿੰਘ ਨੇ ਉਹਨਾਂ ਨੇ ਇਹ ਕਿਹਾ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਇਹ ਪ੍ਰਧਾਨ ਮੰਤਰੀ ਹੋਰਾਂ ਨੂੰ ਜਾਣੂ ਕਰਾਉਣ ਵਾਸਤੇ ਚਿੱਠੀ ਲਿਖੀ ਹੈ। ਔਰ ਦੂਜੇ ਪਾਸੇ ਜੋ ਸੂਚਨਾਵਾਂ ਆ ਰਹੀਆਂ ਨੇ, ਜੋ ਪਤਾ ਲੱਗ ਰਿਹਾ, ਕੁਝ ਅਦਾਰਿਆਂ ਵੱਲੋਂ ਵੀ ਇਹ ਚੀਜ਼ਾਂ ਰਿਪੋਰਟਾਂ ਜਿਹੜੀਆਂ ਨੇ ਲਿਖੀਆਂ ਗਈਆਂ ਨੇ ਕਿ ਭਾਈ ਪੀਐਮਓ ਤੋਂ ਲੈ ਕੇ ਐਲਜੀ ਤੱਕ ਇਹ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਲਾਈਵ ਸੀਸੀਟੀਵੀ ਕੈਮਰੇ ਦੀ ਜਿਹੜੀ ਇਹ ਚੀਜ਼ਾਂ ਨਿਗਰਾਨੀ ਜਿਹੜੀ ਹੈ ਉਹਨਾਂ ਤੇ ਰੱਖੀ ਜਾ ਰਹੀ ਹੈ ਚੌਵੀ ਘੰਟੇ ਅਰਵਿੰਦ ਕੇਜਰੀਵਾਲ ਤੇ। ਹੁਣ ਦੂਜੇ ਪਾਸੇ ਈਡੀ ਵੱਲੋਂ, ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਵੀ ਇੱਕ ਹਲਫਨਾਮਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਉਹਨਾਂ ਦੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਜਿਹੜੀ ਹੈ ਪਟੀਸ਼ਨ ਖਾਰਜ ਹੋ ਗਈ ਹੈ, ਉਸ ਤੋਂ ਬਾਅਦ ਇੱਕ ਹਲਫਨਾਮਾ ਜਿਹੜਾ ਹੈਗਾ ਦਾਇਰ ਕੀਤਾ ਗਿਆ। ਉਹ ਕਹਿੰਦੇ ਆ ਵੀ ਜਿਹੜੀ ਇਹਨਾਂ ਦੀ ਪਟੀਸ਼ਨ ਹੈਗੀ ਹੈ ਉਹ ਅਯੋਗ ਹੈ, ਉਹ ਠੀਕ ਨਹੀਂ ਹੈ, ਕਿਉਂਕਿ ਜਿਹੜਾ ਉਹਨਾਂ ਨੇ ਇੱਥੋਂ ਤੱਕ ਕਿਹਾ ਹੈਗਾ ਈਡੀ ਨੇ ਕਿ ਚਾਲ ਚਲਨ ਜਿਹੜਾ ਅਰਵਿੰਦ ਕੇਜਰੀਵਾਲ ਦਾ ਹੈਗਾ ਇਹਦੇ ਤੋਂ ਮਤਲਬ ਕਿ ਇਹ ਆਪਣੇ ਚਾਲ ਚਲਨ ਤੋਂ ਸਾਬਤ ਕਰ ਰਹੇ ਨੇ ਕਿ ਇਹ ਦੋਸ਼ੀ ਨੇ।
ਉਸ ਜਿਸ ਢੰਗ ਨਾਲ ਇਹਨਾਂ ਨੇ ਸ਼ਰਾਬ ਨੀਤੀ ਦੇ ਵਿੱਚ ਘੁਟਾਲੇ ਦਾ ਦੋਸ਼ ਲੱਗਿਆ, ਔਰ ਇੱਥੋਂ ਤੱਕ ਗੱਲ ਹੈ ਕਿ ਕਿ ਇਹਨਾਂ ਨੇ ਈਡੀ ਨੇ ਇਹ ਇਹ ਪਟੀਸ਼ਨ 'ਚ ਲਿਖਿਆ ਕਿ ਦੇਖੋ, ਨੌ ਵਾਰ ਇਹਨਾਂ ਨੂੰ ਸੰਮਣ ਭੇਜੇ ਪਰ ਇਹਨਾਂ ਨੇ ਗੌਰ ਨਹੀਂ ਕੀਤੀ, ਇਹਨਾਂ ਨੇ ਕੋਈ ਉਸ ਨੂੰ ਸੀਰੀਅਸਲੀ ਨਹੀਂ ਲਿਆ। ਉਹ ਕਹਿੰਦੇ ਸਾਡੇ ਲਈ ਚਾਹੇ ਮੁੱਖ ਮੰਤਰੀ ਹੈ ਚਾਹੇ ਕੋਈ ਆਮ ਬੰਦਾ, ਸਭ ਬਰਾਬਰ ਨੇ। ਇਹਦਾ ਮਤਲਬ ਇਹ ਨਹੀਂ ਕਿ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਨਹੀਂ ਕੀਤਾ ਜਾ ਸਕਦਾ। ਤੇ ਕਿਤੇ ਨਾ ਕਿਤੇ ਜਿਸ ਢੰਗ ਨਾਲ ਇਹਨਾਂ ਨੇ ਵਤੀਰਾ ਕੀਤਾ, ਨੌ ਵਾਰ ਸੰਮਣਾਂ ਦੇ ਬਾਵਜੂਦ ਇਹ ਪੇਸ਼ ਨਹੀਂ ਹੋਏ, ਇਹਨਾਂ ਦਾ ਚਾਲ ਚੱਲਣ ਇਹ ਦੱਸ ਰਿਹਾ ਕਿ ਇਹਨਾਂ ਨੇ ਇਹ ਦੋਸ਼ੀ ਨਹੀਂ, ਕਿਤੇ ਨਾ ਕਿਤੇ ਇਹ ਆਪਣੇ ਜਿਸ ਢੰਗ ਨਾਲ ਉਹਨਾਂ ਦਾ ਸਭ ਚੀਜ਼ਾਂ ਹੈਗੀਆਂ ਨੇ, ਆਪਣੇ ਤੌਰ ਤੇ ਇਹ ਦੋਸ਼ੀ ਜਿਹੜੇ ਹੈਗੇ ਨੇ ਆਪਣੇ ਆਪ ਨੂੰ ਸਾਬਤ ਕਰ ਰਹੇ ਨੇ ਉਸ ਤਰੀਕੇ ਦੇ ਨਾਲ।
ਹੂੰ
ਸੋ ਈਡੀ ਵੱਲੋਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਲਫਨਾਮੇ ਦੇ ਤੌਰ ਦੇ ਉੱਤੇ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਗਈਆਂ।
ਵਰਿੰਦਰ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਵਿੱਚ ਇੱਕ ਰੋਡ ਸ਼ੋਅ ਕੱਢਿਆ ਗਿਆ ਤੇ ਚੋਣ ਪ੍ਰਚਾਰ ਕੀਤਾ ਗਿਆ, ਤੇ ਕਿਵੇਂ ਦੇਖਦੇ ਹੋ? ਪਰ ਕੁਝ ਗੱਲਾਂ ਸਾਹਮਣੇ ਆਈਆਂ ਨੇ ਕਿ ਇਸ ਰੋਡ ਸ਼ੋਅ ਤੋਂ ਅੰਮ੍ਰਿਤਸਰ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤੇ ਕਾਫੀ ਉਹਨਾਂ ਦੇ ਵੱਲੋਂ ਰੋਸ ਵੀ ਜ਼ਾਹਰ ਕੀਤਾ ਗਿਆ, ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਰੋਡ ਸ਼ੋਅ ਨੂੰ ਤੇ ਤੁਹਾਡਾ ਕੀ ਕਹਿਣਾ?
ਭੁਪਿੰਦਰ ਜੀ, ਜਦੋਂ ਵੀ ਕੋਈ ਰੋਡ ਸ਼ੋਅ ਜਾਂ ਰੈਲੀਆਂ ਜਾਂ ਚੋਣਾਂ ਦਾ ਜਦੋਂ ਮਾਹੌਲ ਬਣਦਾ ਜਾਂ ਚੋਣਾਂ ਆਉਂਦੀਆਂ ਨੇ ਤਾਂ ਉਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੁਭਾਵਿਕ ਨੇ।
ਜੀ। ਹੂੰ
ਸੋ ਸਿਆਸੀ ਪਾਰਟੀਆਂ ਵੱਖ-ਵੱਖ ਜਿਹੜੀਆਂ ਨੇ ਉਹ ਰੋਡ ਸ਼ੋਅ ਕਰਦੀਆਂ ਨੇ, ਰੈਲੀਆਂ ਕਰਦੀਆਂ ਨੇ। ਤੁਸੀਂ ਦੇਖਿਆ ਹੋਣਾ ਕਈ ਵਾਰੀ ਇਹੋ ਜਿਹੇ ਸਿਆਸੀ ਪ੍ਰੋਗਰਾਮ ਹੁੰਦੇ ਆ, ਗਲੀਆਂ ਦੇ ਉੱਤੇ, ਸੜਕਾਂ ਦੇ ਉੱਤੇ ਕਨਾਤਾਂ ਲਾਈਆਂ ਜਾਂਦੀਆਂ, ਵੱਡੇ ਵੱਡੇ ਪੰਡਾਲ ਬਣਾ ਕੇ ਉੱਥੇ ਪ੍ਰਚਾਰ ਕੀਤੇ ਜਾਂਦੇ ਨੇ ਤੇ ਆਉਣ ਜਾਣ ਵਾਲਿਆਂ ਲੋਕਾਂ ਨੂੰ ਵੀ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਚੀਜ਼ਾਂ ਤੋਂ ਬਚਣਾ ਚਾਹੀਦਾ, ਆਮ ਲੋਕਾਂ ਦੀ ਕਨਵੀਨੀਅੰਸ ਜਿਹੜੀ ਹੈ ਉਹ ਧਿਆਨ 'ਚ ਰੱਖਣਾ ਚਾਹੀਦਾ। ਔਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਰੋਡ ਸ਼ੋਅ ਹੋਇਆ, ਇਹ 'ਚ ਕੋਈ ਦੋ ਰਾਏ ਨਹੀਂ ਕਿ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ।
ਹੂੰ
ਖੈਰ, ਉਹਨਾਂ ਨੇ ਰੋਡ ਸ਼ੋਅ ਦੇ ਵਿੱਚ ਜਿਹੜੇ ਹੈਗੇ ਆ ਸ਼ੈਰੀ ਕਲਸ਼ ਕਲਸੀ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਜਿਹੜੇ ਹੈਗੇ ਨੇ ਉਮੀਦਵਾਰ, ਉਹਨਾਂ ਦੇ ਹੱਕ 'ਚ ਵੀ ਜਿਸ ਢੰਗ ਨਾਲ ਚੋਣ ਪ੍ਰਚਾਰ ਕੀਤਾ, ਅੰਮ੍ਰਿਤਸਰ 'ਚ ਵੀ ਚੋਣ ਪ੍ਰਚਾਰ ਕੀਤਾ ਹੈ ਔਰ ਮਾਝੇ ਦੀ ਧਰਤੀ ਦੇ ਉੱਤੇ ਚੋਣ ਪ੍ਰਚਾਰ ਉਹਨਾਂ ਨੇ ਕੀਤਾ ਆਪਣੇ ਉਮੀਦਵਾਰਾਂ ਨੂੰ ਲੈ ਕੇ।
ਉਮੀਦਵਾਰ, ਹੂੰ ਹੂੰ
ਤੇ ਇਹ ਤੇ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁੰਦੀਆਂ ਰਹਿਣੀਆਂ ਨੇ, ਕਿਉਂਕਿ ਇਹ ਚੋਣਾਂ ਚੋਣਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ।
ਹੂੰ
ਦੂਜੇ ਪਾਸੇ ਭੁਪਿੰਦਰ ਜੀ, ਖਾਸ ਗੱਲ ਇਹ ਹੈ ਬੜੀ ਹੈਰਾਨ ਕਰਨ ਵਾਲੀ, ਜਿਸ ਤਰੀਕੇ ਦੇ ਨਾਲ ਆਪਾਂ ਸਵੇਰ ਦੇ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਚਰਚਾ ਕੀਤੀ ਹੈ, ਗੱਲਬਾਤ ਕੀਤੀ ਹੈ ਕਿ ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜ ਸਕਦੇ ਨੇ ਖਡੂਰ ਸਾਹਿਬ ਤੋਂ।
ਹੂੰ
ਤੇ ਹੁਣ ਪਤਾ ਲੱਗਿਆ ਕਿ ਅੰਦਰ ਖਾਤੇ ਕਿ ਪਹਿਲਾਂ ਵੀ ਸਵੇਰੇ ਵੀ ਮੈਂ ਗੱਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਇਹ ਚੀਜ਼ ਨੂੰ ਇਸ ਨੂੰ ਇਹ ਚੋਣਾਂ ਦੇ ਵਿੱਚ ਸਪੋਰਟ ਕਰ ਸਕਦੇ ਨੇ, ਸਮਰਥਨ ਦੇ ਸਕਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ। ਔਰ ਜਿਸ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰੀਏ ਇਤਿਹਾਸ ਦੀ, ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਵੀ ਸਮਰਥਨ ਦਿੱਤਾ ਸੀਗਾ ਸਿਮਰਨਜੀਤ ਸਿੰਘ ਮਾਨ ਨੂੰ। ਗੱਲ ਉੱਨੀ ਸੌ ਉਨਾਨਵੇਂ ਦੀ ਹੈ, ਤਰਨ ਤਾਰਨ ਦੇ ਵਿੱਚ ਜਦੋਂ ਲੋਕ ਸਭਾ ਚੋਣ ਹੋਈ ਸੀਗੀ ਤੇ ਉਹਦੇ ਵਿੱਚ ਸਮਰਥਨ ਦਿੱਤਾ ਸੀ ਸਿਮਰਨਜੀਤ ਸਿੰਘ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਨੇ।
ਹੂੰ
ਸੋ ਸਿਮਰਨਜੀਤ ਸਿੰਘ ਮਾਨ ਦੀ ਜੇ ਆਪਾਂ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਵੱਲੋਂ ਵੀ ਸਮਰਥਨ ਦੀ ਗੱਲ ਜਿਹੜੀ ਹੈ ਉਹ ਸੁਣਨ ਨੂੰ ਮਿਲਦੀ ਪਈ ਹੈ ਤੇ ਹੁਣ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਪੰਥਕ ਪਾਰਟੀਆਂ ਜਿਹੜੀਆਂ ਨੇ ਉਹ ਸਮਰਥਨ ਦੀਆਂ ਗੱਲਾਂ ਜਿਹੜੀਆਂ ਨੇ ਅੰਦਰ ਖਾਤੇ ਸਾਨੂੰ ਪਤਾ ਲੱਗ ਰਿਹਾ, ਜੋ ਕੁਝ ਚੀਜ਼ਾਂ ਉੱਥੇ ਸਿਆਸਤ ਦਾ ਮਾਹੌਲ ਬਣਿਆ। ਪਰ ਭੁਪਿੰਦਰ ਜੀ, ਇੱਕ ਗੱਲ ਹੈ, ਉੱਥੇ ਕਾਫੀ ਆਧਾਰ ਹੈ, ਵੱਡਾ ਜਿਹੜਾ ਆਧਾਰ ਹੈ ਖਡੂਰ ਸਾਹਿਬ ਜਿਹੜੀ ਧਰਤੀ ਹੈਗੀ, ਉੱਥੋਂ ਦਾ ਲੋਕ ਸਭਾ ਹਲਕਾ ਹੈਗਾ, ਕਾਫੀ ਪੰਥਕ ਜਿਹੜੀ ਪੈਠ ਕਾਫੀ ਮਜ਼ਬੂਤ ਹੈ।
ਹੂੰ ਜੀ
ਔਰ ਮੈਨੂੰ ਲੱਗਦਾ ਕਿ ਜੇ ਇਹ ਇਸੇ ਤਰੀਕੇ ਨਾਲ ਸਮਰਥਨ ਦੋਵੇਂ ਪਾਰਟ ਪੰਥਕ ਪਾਰਟੀਆਂ ਜੇ ਸਮਰਥਨ ਦਿੰਦੀਆਂ ਤੇ ਕੋਈ ਵੱਡੀ ਗੱਲ ਨਹੀਂ ਹੋਊਗੀ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਆ ਉੱਥੋਂ ਜੇਤੂ ਜਿੱਤ ਸਕਦੇ ਨੇ। ਔਰ ਜੇ ਉੱਥੋਂ ਜਿੱਤ ਜਾਂਦੇ ਨੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ, ਤੇ ਪੰਜਾਬ ਦੇ ਸਿਆਸੀ ਸਮੀਕਰਨ ਪੂਰੀ ਪੂਰੀ ਤਰ੍ਹਾਂ ਨਾਲ ਬਦਲ ਜਾਣਗੇ ਭੁਪਿੰਦਰ ਜੀ, ਪੂਰੀ ਤਰ੍ਹਾਂ ਨਾਲ ਬਦਲ ਸਕਦੇ ਨੇ।
ਜੀ ਜੀ ਹੂੰ
ਕਿਉਂਕਿ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਦੋ ਹਜ਼ਾਰ ਬਾਈ ਚ ਹੋਈਆਂ ਸੀ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜ ਸਾਲ ਬਾਅਦ ਜਦੋਂ ਹੋਣੀਆਂ ਨੇ, ਤੇ ਹੋ ਸਕਦਾ ਕਿ ਜਾਂ ਤੇ ਇਸੇ ਤਰੀਕੇ ਨਾਲ ਇੱਕ ਕੋਈ ਨਵੀਂ ਪਾਰਟੀ ਦੀ ਹੋਂਦ ਸਾਹਮਣੇ ਆਵੇ, ਜਾਂ ਫਿਰ ਇਹ ਜਿਹੜੀਆਂ ਪੰਥਕ ਪਾਰਟੀਆਂ ਨੇ ਇੱਕ ਮਜ਼ਬੂਤੀ ਦੇ ਵਿੱਚ ਤੌਰ ਤੇ ਕੋਈ ਨਾ ਕੋਈ ਨਵਾਂ ਫੈਸਲਾ ਲੈਣ ਔਰ ਦੋ ਹਜ਼ਾਰ ਸਤਾਈ ਦੀ ਜਿਹੜੇ ਵਿਧਾਨ ਸਭਾ ਸਮੀਕਰਨ ਹੈ ਪੂਰੀ ਤਰ੍ਹਾਂ ਬਦਲ ਜਾਣ।
ਹੂੰ ਜੀ ਹੂੰ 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 ਬਦਲ ਜੀ
ਸੋ ਕਈ ਤਰ੍ਹਾਂ ਦੇ ਸਮੀਕਰਨ ਜਿਹੜੇ ਨੇ ਇਸ ਵੇਲੇ ਵੀ ਤੁਹਾਡੇ ਨਜ਼ਰਾਂ 'ਚ ਪੈ ਰਹੇ ਨੇ, ਕਿਉਂਕਿ ਪੁਰਾਣੇ ਜਿਹੜੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਜਿਹੜੇ ਸਿਰਕੱਢਵੇਂ ਆਗੂ ਸੀਗੇ, ਉਹ ਤੁਹਾਨੂੰ ਵੀ ਪਤਾ ਹੈ ਇਸ ਵੇਲੇ ਬੜੀ ਤੇਜ਼ ਰਫ਼ਤਾਰੀ ਦੇ ਨਾਲ ਆਪਣੇ ਆਪਣੀਆਂ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ।
ਜੀ ਹੂੰ ਹੂੰ ਦੂਜੀਆਂ ਪਾਰਟੀਆਂ ਜਾ ਰਹੇ।
ਕਾਰਨ ਸਿੱਧਾ ਸਿੱਧਾ ਕਿ ਜਿਨ੍ਹਾਂ ਨੂੰ ਟਿਕਟ ਨਹੀਂ ਮਿਲ ਰਹੀ, ਪਤਾ ਨਹੀਂ ਸਾਡੇ ਸਿਆਸੀ ਆਗੂਆਂ ਦੇ ਵਿੱਚ ਚੌਧਰ ਦੀ ਭੁੱਖ ਇੰਨੀ ਜ਼ਿਆਦਾ ਜਾਗ ਗਈ ਹੈ ਕਿ ਉਹ ਆਪਣੀਆਂ ਪਾਰਟੀਆਂ, ਜਿਨ੍ਹਾਂ ਨੂੰ ਕਈ ਵਾਰੀ ਕਹਿੰਦੇ ਨਹੀਂ ਸਾਡੀ ਮਾਂ ਪਾਰਟੀ, ਉਹ ਇਸ ਵੇਲੇ ਮਾਂ ਪਾਰਟੀਆਂ ਦੀ ਵੀ ਪਰਵਾਹ ਨਹੀਂ ਕਰਦੇ ਪਏ।
ਹੂੰ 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 ਹੂੰ
ਟਿਕਟ ਨਹੀਂ ਮਿਲੀ ਤੇ ਕੋਈ ਸਾਡੀ ਮਾਂ ਪਾਰਟੀ ਨਹੀਂ, ਅਸੀਂ ਤੇ ਟਿਕਟ ਲੈਣੀ ਹੈ, ਅਸੀਂ ਤੇ ਐਮਪੀ ਬਣਨਾ ਚਾਹੇ ਜਿੱਦਾਂ ਮਰਜ਼ੀ ਹੋ ਜੇ। ਸੋ ਇਸ ਵੇਲੇ ਸਾਡੇ ਜਿਹੜੇ ਸਿਆਸਤਦਾਨ ਨੇ ਉਹ ਬੜੀ ਵੱਡੀ ਗਿਣਤੀ ਦੇ ਵਿੱਚ ਇਹ ਸਭ ਚੀਜ਼ਾਂ ਕਰ ਰਹੇ ਨੇ। ਤੇ ਇਸੇ ਤਰੀਕੇ ਨਾਲ ਜਿਹੜੇ ਛੋਟੇ-ਮੋਟੇ ਆਗੂ ਨੇ ਉਹ ਵੀ ਪਾਰਟੀਆਂ ਬਦਲਦੇ ਹੈ, ਦਲ ਬਦਲੇ।
ਹੂੰ
ਲੁਧਿਆਣੇ ਤੋਂ ਵੀ ਇੱਕ ਇਹੋ ਜਿਹੇ ਆਗੂ ਦਾ ਪਤਾ ਲੱਗਿਆ ਕਿ ਉਹਨੂੰ ਵੀ ਪਾਰਟੀ ਬਦਲ ਲਈ ਹੈ।
ਹੂੰ ਹੂੰ
ਖੈਰ ਕੋਈ ਬਹੁਤ ਵੱਡੀ ਉਹਦੀ ਪਛਾਣ ਹੈ ਨਹੀਂ, ਚਲੋ, ਪਰ ਪਾਰਟੀ ਬਦਲ ਲਈ ਹੈ।
ਹੂੰ
ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਇਸ ਵੇਲੇ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਵਿੱਚ ਸਿਰਕੱਢਵੇਂ ਆਗੂ ਔਰ ਜਿਨ੍ਹਾਂ ਦੇ ਉੱਤੇ ਕਿਹਾ ਜਾ ਸਕਦਾ ਹੈ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਜੇ ਆਪਾਂ ਗੱਲ ਕਰੀਏ ਮੋਢੀ ਨੇ, ਮੇਨ ਜਿਹੜਾ ਕੰਟਰੋਲ ਹੈਗਾ ਆਮ ਆਦਮੀ ਪਾਰਟੀ ਦਾ, ਦੋ ਤਿੰਨ ਬੰਦਿਆਂ ਜਿੱਦਾਂ ਅਰਵਿੰਦ ਕੇਜਰੀਵਾਲ ਦੇ ਹੈ ਹੀ ਸੀ, ਨਾਲ ਉਹਨਾਂ ਦੇ ਸੰਜੇ ਸਿੰਘ, ਦੁਰਗੇਸ਼ ਪਾਠਕ, ਠੀਕ ਹੈ, ਇਸ ਦੇ ਨਾਲ ਰਾਘਵ ਚੱਢਾ ਦਾ ਨਾਂ ਅਕਸਰ ਤੁਸੀਂ ਸੁਣਦੇ ਸੀਗੇ ਕਿ ਮੇਨ ਜਿਹੜੇ ਕਰਤਾ ਧਰਤਾ ਔਰ ਮੇਨ ਕਾਫੀ ਪੜ੍ਹੇ ਲਿਖੇ ਨੌਜਵਾਨ ਹੈਗੇ ਹੈ ਨਾ, ਉਹ ਇਸ ਮੁਸ਼ਕਲ ਜਿਹੜੀ ਘੜੀ ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਤੁਸੀਂ ਦੇਖਿਆ ਕਿਤੇ ਕੋਈ ਖਬਰ, ਕੋਈ ਨਾ, ਕੋਈ ਬਿਆਨਬਾਜ਼ੀ ਨਜ਼ਰ ਨਹੀਂ ਆਉਂਦੀ।
ਹੂੰ ਹੂੰ ਜੀ ਹੂੰ ਬਿਆਨਬਾਜ਼ੀ ਸਾਹਮਣੇ ਨਹੀਂ ਆ ਰਹੀ। ਹੂੰ
ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜ਼ਰੂਰ ਕੰਨੀਂ ਪੈ ਰਹੀਆਂ ਨੇ ਉਹਨਾਂ ਨੂੰ ਲੈ ਕੇ। ਕਈਆਂ ਦਾ ਕਹਿਣਾ ਕਿ ਇਲਾਜ ਕਰਨ ਵਾਸਤੇ ਬਾਹਰ ਗਏ ਨੇ, ਤੇ ਮਤਲਬ ਕੀ ਕਾਰਨ ਕੀ ਹੈ ਅਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ।
ਹੂੰ
ਕਨਸੋਆਂ ਬੜੀਆਂ ਸਾਹਮਣੇ ਆ ਰਹੀਆਂ ਨੇ, ਕਈ ਕਹਿ ਰਹੇ ਕਿ ਉਹ ਦਬਾਅ ਹੇਠ ਨੇ, ਕਈਆਂ ਦਾ ਕਹਿਣਾ ਕਿ ਹੋ ਸਕਦਾ ਕਿ ਉਹ ਪਾਰਟੀ ਛੱਡ ਕੇ ਕਿਸੇ ਦੂਸਰੀ ਪਾਰਟੀ 'ਚ ਚਲੇ ਜਾਣ।
ਹੂੰ
ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਹੂੰ
ਸੱਚਾਈ ਅਜੇ ਤੱਕ ਕੋਈ ਪੁਖਤਾ ਗੱਲ ਜਿਹੜੀ ਆ, ਉਹ ਕੋਈ ਠੋਸ ਗੱਲ ਜਿਹੜੀ ਆ ਉਹ ਸਾਹਮਣੇ ਨਜ਼ਰ ਨਹੀਂ ਆ ਰਹੀ।
ਜੀ
ਸਿਆਸੀ ਜਿਹੜੇ ਮਾਹਰ ਨੇ ਆਪਣੇ ਆਪਣੇ ਤੌਰ ਤਰੀਕੇ ਨਾਲ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ ਭੁਪਿੰਦਰ ਜੀ।
ਜੀ
ਖੈਰ, ਬਾਕੀ ਤੇ ਸਮੇਂ ਦੇ ਅਨੁਸਾਰ ਜਿਹੜੀਆਂ ਹਰ ਚੀਜ਼ਾਂ ਦਾ ਜਿਹੜਾ ਹੈਗਾ ਖੁਲਾਸਾ ਹੋ ਹੀ ਜਾਂਦਾ ਹੈ।
ਹੂੰ ਜੀ ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।